ਬੀਰ ਸਿੰਘ ਜੱਸੀ ਸੇਖੋਂ ਨੂੰ ਪੰਜਾਬ ਸਰਕਾਰ ਕੋਰਪੋਰੇਸ਼ਨ ਦੇ ਮੈਂਬਰ ਦਾ ਅਹੁਦਾ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਧੂਰੀ ਪੂਜਨ ਤੇ ਸ਼ਹਿਰ ਨਿਵਾਸੀਆਂ ਨੇ ਕੀਤਾ ਸਵਾਗਤ ਤੁਰੀ ਸਾਡੇ ਮੁੱਖ ਮੰਤਰੀ ਪੰਜਾਬ ਸਾਹਿਬਗੰਗ ਸਿੰਘ ਮਾਨ ਹਰਣਾ ਦੇ ਦਫਤਰ ਹੈ ਇੱਥੇ ਆ ਕੇ ਦਫਤਰ ਵਿੱਚ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਸ ਬਹੁਤ ਹੀ ਅਹਿਮ ਜਿਹੜਾ ਪੰਜਾਬ ਫੂਡ ਕਮਿਸ਼ਨ ਦਾ ਮੈਂਬਰ ਦੇ ਤੌਰ ਤੇ ਨਿਯੁਕਤ ਕੀਤਾ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਨੇ ਜੋ ਵਿਸ਼ਵਾਸ ਕੀਤਾ ਹੈ ਉਹਨੂੰ ਪੂਰਾ ਨਿਭਾਵਾਂਗੇ ਔਰ ਤੂਰੀ ਲਈ ਪੰਜਾਬ ਲਈ ਜਿੱਥੇ ਜ਼ਿੰਮੇਵਾਰੀ ਲਈ ਮਾਨ ਸਾਹਿਬ ਨੇ ਉਸ ਜਨਮਵਾਰ ਨੂੰ ਆਵਾਂਗੇ ਇਸ ਕਰ ਲਈ ਆਇਆ। ਉਹ ਸਾਡੇ ਦਫ਼ਤਰ ਵਾਲੇ ਸਾਥੀਆਂ ਦਾ ਸਾਡੇ ਸਾਰੇ ਆਗੂ ਸਾਹਿਬਾਨ ਜਿਹੜੇ ਵੀ ਸਰਪੰਚ ਸਾਹਿਬ ਔਰ ਇਹ ਹਾਜ਼ਰ ਨੇ ਇਹਨਾਂ ਦਾ ਬਹੁਤ ਧੰਨਵਾਦ ਕਿ ਇਹ ਆਏ ਨੇ ਔਰ ਇਹਨਾਂ ਨੇ ਆ ਕੇ ਮਾਣ ਸਤਿਕਾਰ ਦਿੱਤਾ ਇਹਦੇ ਲਈ ਹਮੇਸ਼ਾ ਇਹਨਾਂ ਦਾ ਸਤਿਕਾਰ ਕਰਦੇ ਰਹਾਂ। ਦਫ਼ਤਰ ਚੱਲ ਹੀ ਰਿਹਾ ਜੀ ਸਾਰੀਆਂ ਔਰ ਇੱਕ ਇੱਕ ਕਰਕੇ ਹੋ ਰਹੀਆਂ ਨੇ। ਉਹ ਪਹਿਲਾਂ ਨਾਲੋਂ ਵਧੀਆ ਸਪੀਡ ਤੇ ਹੋਣਾ ਅੱਪ ਹੋਣਗੇ ਜੀ ਔਰ ਉਹਨਾਂ ਦਾ ਕੋਈ ਵੀ ਜ਼ੀਰੋ ਸਮਸਿਆ ਰਹਿੰਦੀ ਸਭ ਤੋਂ ਪਹਿਲਾਂ ਦਾ ਮੁਬਾਰਕਾਂ ਜੀ ਜੱਸੀ ਭਾਈ ਜੀ ਨੂੰ ਬਹੁਤ ਬਹੁਤ ਬਾਕੀ ਧੰਨਵਾਦ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਜੱਸੀ ਭਾਈ ਜੀ ਨੂੰ ਇਹ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਕਿ ਫੂਡ ਕਮਿਸ਼ਨ ਦੇ ਮੈਂਬਰ ਵਜੋਂ ਨਿਯੁਕਤ ਕੀਤਾ ਬਹੁਤ ਬਾਈ ਜੀ ਆਪਣੇ ਹਲਕੇ ਦੇ ਵਿੱਚ ਪਹਿਲਾਂ ਤੋਂ ਹੀ ਵੇਚਰਦੇ ਰਹਿੰਦੇ ਆ ਜਿਸ ਤਰ੍ਹਾਂ ਸਾਰੇ ਪਬਲਿਕ ਆਪਣੀ ਸਾਥ ਦਿੰਦੀ ਆ ਬਾਈ ਜੀ ਦਾ ਵੀ ਬਾਈ ਜੀ ਵੀ ਹਰ ਇੱਕ ਦੇ ਨਾਲ ਜਾ ਕੇ ਖੜਦੇ ਆ ਉਸੇ ਤਰ੍ਹਾਂ ਅਸੀਂ ਅੱਜ ਵੀ ਕਹਿੰਦੇ ਆ ਕਿ ਆਪਣੇ ਮਹਿਕਮੇ ਦਾ ਜਿਹੜਾ ਕੰਮ ਆ ਬਾਈ ਜੀ ਬਹੁਤ ਹੀ ਇਮਾਨਦਾਰੀ ਤੇ ਵਧੀਆ ਢੰਗ ਨਾਲ ਕਰਨੇਗੇ